ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸਿਮਰਤ ਸੁਆਮੀ ਕਿਲਵਿਖ ਨਾਸੇ, ਸੂਖ ਸਹਜ ਆਨੰਦ ਨਿਵਾਸੇ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਰਹਾਉ। ਸਾਧ ਸੰਗ ਕਛ ਭਉ ਨਾ ਭਰਾਤੀ, ਗੁਣ ਗੋਪਾਲ ਗਾਈਐ ਦਿਨ ਰਾਤੀ। ਕਰ ਕਿਰਪਾ ਪ੍ਰਭ ਬੰਧਨ ਛੋਟ, ਚਰਨ ਕਮਲ ਕੀ ਦੀਨੀ ਓਟ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 194 ਦੇ ਉੱਪਰ ਅੰਕਿਤ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਰਹਾਉ। ਜਿਹੜੇ ਰਾਮ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਹਨ ਤੇ ਉਹਨਾਂ ਨੂੰ ਭਰੋਸਾ ਵੀ ਪਰਮੇਸ਼ਰ ਦੇ ਉੱਪਰ ਹੈ। ਨਾਮ ਜਪਤ ਸਭ ਮਿਟਿਓ ਅੰਦੇਸਾ। ਅੰਦੇਸਾ ਕਹਿੰਦੇ ਹਨ ਸਾਰੇ ਹੀ ਸਹਿਮ, ਸਾਰੇ ਫਿਕਰ ਜਿਹੜੇ ਆ ਉਹਨਾਂ ਦੇ ਮਿਟ ਜਾਂਦੇ ਜਦੋਂ ਉਹ ਪਰਮੇਸ਼ਰ ਦਾ ਨਾਮ ਜਪਦੇ ਹਨ। ਭਰੋਸਾ ਸ਼ਬਦ ਬਹੁਤ ਵੱਡਾ ਹੈ। ਹਰੇਕ ਬੰਦੇ ਨੂੰ ਸਾਧ ਸੰਗਤ ਜੀ ਰੱਬ ਤੇ ਭਰੋਸਾ ਨਹੀਂ ਹੈ।
ਤੇ ਜਿਹਦਾ ਭਰੋਸਾ ਨਹੀਂ ਟਿਕਦਾ ਤੇ ਉਹਦਾ ਕਦੇ ਵੀ ਮਨ ਨਹੀਂ ਟਿਕ ਸਕਦਾ, ਜਿਹਦਾ ਜਗ੍ਹਾ ਜਗ੍ਹਾ ਭਰੋਸਾ ਬਣ ਜਾਂਦਾ। ਸਤਿਗੁਰੂ ਸਾਨੂੰ ਵਿਸ਼ਵਾਸ ਕਰਾਉਂਦੇ ਆ, ਕਹਿੰਦੇ ਰੱਬ ਤੇ ਭਰੋਸਾ ਰੱਖੋ। ਅਰਦਾਸ ਵੀ ਕਰਦੇ ਆ ਨਾ, ਅਸੀਂ ਮੰਗਦੇ ਆ ਭਰੋਸਾ ਦਾ। ਕਿੰਨਾ ਭਰੋਸਾ ਕਿ ਅਟਲ ਵਿਸ਼ਵਾਸ ਸਾਨੂੰ ਹੋਣਾ ਚਾਹੀਦਾ ਕਿ ਰੱਬ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਇੰਨਾ ਸਾਨੂੰ ਭਰੋਸਾ ਹੋਣਾ ਚਾਹੀਦਾ। ਪਰ ਥਾਂ ਥਾਂ ਤੇ ਭਰੋਸਾ ਜਿਹੜਾ ਰੱਖਦਾ ਹੈ, ਉਹ ਕਦੇ ਟਿਕ ਨਹੀਂ ਸਕਦਾ। ਗੁਰੂ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ। ਹੁਣ ਕਿਸੇ ਨੂੰ ਕਿਸੇ ਚੀਜ਼ ਤੇ ਭਰੋਸਾ, ਕਿਸੇ ਨੂੰ ਕਿਸੇ ਤੇ ਭਰੋਸਾ। ਪਾਤਸ਼ਾਹ ਜੀ ਕਹਿੰਦੇ ਲੋਕਾਂ ਨੂੰ ਪੱਥਰਾਂ ਤੇ ਭਰੋਸਾ ਹੈ ਵੀ ਸ਼ਾਇਦ ਪੱਥਰ ਹੀ ਰੱਬ ਹੁੰਦੇ ਆ। ਅਸੀਂ ਰੋਜ਼ਾਨਾ ਹੀ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਕਾਹੂ ਲੈ ਪਾਹਣ ਪੂਜ ਧਰਿਓ ਸਿਰ। ਪਾਹਣ ਕਹਿੰਦੇ ਪੱਥਰ ਨੂੰ। ਲੋਕਾਂ ਨੇ ਪੱਥਰ ਨੂੰ ਹੀ ਰੱਬ ਮੰਨਣਾ ਸ਼ੁਰੂ ਕਰ ਦਿੱਤਾ। ਤਾਂ ਕੋ ਕਰ ਪਾਹਣ ਉਨ ਮਾਨਤ। ਉਹਨੂੰ ਕਿਹਾ ਕਿ ਗੁਰੂ ਮਹਾਰਾਜ ਨੇ ਕੀ ਆਖਿਆ? ਕਹਿੰਦੇ ਮਹਾ ਮੂੜ ਕਛ ਭੇਦ ਨਾ ਜਾਣਤ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਕਰੇ ਲਟਕਾਏ। ਇੱਥੋਂ ਤੱਕ ਸਤਿਗੁਰ ਦੇ ਬਚਨ ਹੈ, ਕਹਿੰਦੇ ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਈ ਸੇਵ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਵਾਚੀ ਦਿਸ਼ਾ ਮੇ, ਕਾਹੂ ਪਛਾ ਕੋ ਸੀਸ ਨਵਾਇਓ। ਕੋ ਬਤਾਨ ਕੋ ਪੂਜਤ ਹੈ ਪਛ, ਕੋ ਮਿਰਤਾਨ ਕੋ ਪੂਜਣ ਧਾਇਓ। ਕੂਰ ਕਿਰਿਆ ਉਰ ਜਿਉ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਏ। ਕਬੀਰ ਸਾਹਿਬ ਜੀ ਦੇ ਬਚਨ ਵੀ ਹਨ, ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਕਹਿੰਦੇ ਰੱਬ ਹੀ ਮੰਨਣਾ ਸ਼ੁਰੂ ਕਰ ਦਿੱਤਾ ਪੱਥਰ ਨੂੰ। ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਕਹਿੰਦੇ ਇਤ ਪਰਵਾਸੇ ਜੋ ਰਹੈ ਬੁੱਢੇ ਕਾਲੀ ਧਾਰ। ਜਿਹੜਾ ਇਸ ਭਰੋਸੇ ਤੇ ਰਹਿੰਦਾ ਨਾ ਕਿ ਕਿਤੇ ਮੈਨੂੰ ਪੱਥਰ ਤਾਰ ਦੇਗਾ, ਕਹਿੰਦੇ ਇਤ ਪਰਵਾਸੇ ਜੋ ਰਹੈ ਬੁੱਢੇ ਕਾਲੀ ਧਾਰ। ਆ ਦੇਖੋ ਨਾ, ਜਦੋਂ ਅਸੀਂ ਸਮੁੰਦਰ ਦੇ ਪਾਣੀ ਨੂੰ ਦੇਖਦੇ ਹਾਂ, ਜਦੋਂ ਜ਼ਿਆਦਾ ਦੇਖਾਂਗੇ ਦੇਖਾਂਗੇ ਅੰਦਰ ਤੱਕ ਕਾਲਾ ਜਿਹਾ ਦਿਖਦਾ। ਕਹਿੰਦੇ ਇੰਨਾ ਬੰਦਾ ਗਹਿਰਾ ਡੁੱਬ ਜਾਂਦਾ ਹੈ ਵਿਕਾਰਾਂ ਦੇ ਵਿੱਚ, ਬੁੱਢੇ ਕਾਲੀ ਧਾਰ। ਜਿਹੜੇ ਸਮਝਦੇ ਆ ਕਿ ਪਰਮੇਸ਼ਰ ਹੈ ਪੱਥਰ, ਮਹਾਰਾਜ ਕਹਿੰਦੇ ਉਹਨਾਂ ਦੀ ਤਾਂ ਜਿੰਨੀ ਕੀਤੀ ਹੋਈ ਮਿਹਨਤ ਹੈ ਉਹ ਸਾਰੀ ਹੀ ਨਿਫਲ ਚਲੇ ਜਾਂਦੀ।
ਕਹਿੰਦੇ ਏਕੈ ਪਾਥਰ ਕੀਚੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੇ ਨਾਮਦੇਉ ਹਮ ਹਰ ਕੀ ਸੇਵਾ। ਹੁਣ ਕਈਆਂ ਨੂੰ ਪੱਥਰਾਂ ਤੇ ਭਰੋਸਾ ਹੈ। ਦੂਸਰੀ ਗੱਲ, ਕਈਆਂ ਨੂੰ ਮਾਇਆ ਦੇ ਉੱਪਰ ਭਰੋਸਾ ਹੈ ਵੀ ਮਾਇਆ ਦੇ ਨਾਲ ਆਪਾਂ ਸਭ ਕੁਝ ਕਰ ਸਕਦੇ, ਪੈਸਾ ਹੋਣਾ ਚਾਹੀਦਾ ਹੈ, ਪੈਸਾ ਦੇ ਸਿੱਟੋ ਤਮਾਸ਼ਾ ਦੇਖੋ। ਇੱਦਾਂ ਦੇ ਲੋਕ ਜਿਹੜੇ ਮਾਇਆ ਦੇ ਵਿੱਚ ਗਲਤਾਨ ਹੋ ਜਾਂਦੇ ਆ, ਮਾਇਆ ਦੇ ਵਿੱਚ ਫਸ ਜਾਂਦੇ ਆ, ਉਹਨਾਂ ਦੀਆਂ ਗੱਲਾਂ ਸੁਣ ਕੇ ਦੇਖੋ ਵੀ ਪੈਸੇ ਨਾਲ ਆਪਾਂ ਸਭ ਕੁਝ ਖਰੀਦ ਲਾਂਗੇ। ਮਹਾਰਾਜ ਕਹਿੰਦੇ ਭਾਈ ਮਾਈ ਮਾਇਆ ਛਲ, ਇਹ ਤਾਂ ਛਲ ਕਰ ਜਾਂਦੀ ਇੱਕ ਦਿਨ। ਮਾਈ ਮਾਇਆ ਛਲ ਤ੍ਰਿਣ ਕੀ ਅਗਨ, ਆ ਘਾਹ ਫੂਸ ਨੂੰ ਅੱਗ ਲਾਓ ਤਾਂ ਕਿੰਨੀ ਕੁ ਦੇਰ ਰਹਿ ਸਕਦੀ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਆ ਜਿਹੜੇ ਬੱਦਲ ਹੁੰਦੇ ਨੇ ਛਾਂ ਕਿੰਨੀ ਕੁ ਦੇਰ ਰਹਿੰਦੀ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਆ ਜਦੋਂ ਹੜ੍ਹ ਆਉਂਦਾ ਨਾ, ਬਾੜ ਆਉਂਦੀ ਹੈ, ਕਿੰਨੀ ਕੁ ਦੇਰ ਪਾਣੀ ਟਿਕਦਾ ਹੈ, ਤੇ ਬਰਸਾਤ ਖਤਮ ਹੁੰਦੀ, ਪਾਣੀ ਥੱਲੇ ਉਤਰਨਾ ਸ਼ੁਰੂ ਹੋ ਜਾਂਦਾ। ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਜਿਹੜੇ ਮਾਇਆ ਦੇ ਭਰੋਸੇ ਤੇ ਰਹਿੰਦੇ ਆ, ਰੱਬ ਨੂੰ ਨਹੀਂ ਯਾਦ ਕਰਦੇ, ਰੱਬ ਨੂੰ ਭੁੱਲ ਜਾਂਦੇ ਆ। ਹੁਣ ਸਤਿਗੁਰੂ ਨੇ ਤਾਂ ਸਾਨੂੰ, ਮੈਂ ਹਮੇਸ਼ਾ ਬੇਨਤੀ ਕਰਦਾ ਕਿ ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਮੈਂ ਤੁਹਾਨੂੰ ਦੱਸਦਾ ਵੀ ਮਾਇਆਧਾਰੀ ਕੌਣ ਹੈ, ਤੁਸੀਂ ਜਲਦੀ ਪਹਿਚਾਣ ਲਓਗੇ ਜਿਹਦੇ ਉੱਪਰ ਮਾਇਆ ਅਸਰ ਕਰ ਜਾਂਦੀ ਹੈ। ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਉਹ ਅੰਨਾ ਵੀ ਆ ਤੇ ਬੋਲਾ ਵੀ ਹੈ, ਪਰ ਗੁਰੂ ਸਾਹਿਬ ਨੇ ਆਖਿਆ ਗੂੰਗਾ ਨਹੀਂ ਹੈ, ਉਹ ਬੋਲਦਾ ਬਹੁਤ ਹੈ, ਮਾਇਆ ਦਾ ਬੜਾ ਹੰਕਾਰ ਕਰਦਾ ਹੈ, ਮਾਇਆ ਦੇ ਬਚੇ ਬਚਨ ਬੋਲਦਾ ਹੈ, ਆਹ ਕਰ ਦਿਆਂਗੇ ਉਹ ਕਰ ਲਾਂਗੇ। ਗੂੰਗਾ ਨਹੀਂ ਹੈ, ਅੰਨਾ ਵੀ ਆ ਤੇ ਬੋਲਾ ਵੀ ਹੈ। ਮਤਲਬ ਕੋਈ ਗਰੀਬ ਖੜ੍ਹ ਜੇ ਕੋਲ ਆ ਕੇ ਉਹਨੇ ਦੇਖਣਾ ਹੀ ਨਹੀਂ, ਕੋਈ ਆ ਕੇ ਗੱਲ ਕਰੇ ਉਹਨੇ ਸੁਣਨੀ ਨਹੀਂ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਤੇ ਉਹ ਨਿਸ਼ਾਨੀਆਂ ਹੁੰਦੀਆਂ ਮਾਇਆ ਧਾਰੀਆਂ। ਕਈਆਂ ਨੂੰ ਮਾਇਆ ਦੇ ਉੱਪਰ ਭਰੋਸਾ ਹੈ। ਮਹਾਰਾਜ ਕਹਿੰਦੇ ਭਾਈ ਕਈ ਐਸੇ ਲੋਕ ਹੈ ਜਿਨ੍ਹਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਭਰੋਸਾ ਹੈ। ਬੰਦੇ ਕੋਲ ਕੁਛ ਵੀ ਨਾ ਹੋਵੇ ਨਾ ਖਾਣ ਵਾਸਤੇ, ਗੱਲ ਕਰੇਗਾ ਉਹ ਵੀ ਫਲਾਨਾ ਨਾ ਸਾਡਾ ਰਿਸ਼ਤੇਦਾਰ, ਉਹਨੇ ਕਦੇ ਪੁੱਛਿਆ ਵੀ ਨਾ ਹੋਵੇ। ਹੁਣ ਮਾਇਆ ਇਦਾਂ ਦੀ ਚੀਜ਼ ਹੈ, ਜੇ ਤੁਹਾਡੇ ਕੋਲ ਹੈਗੀ ਆ, ਤੁਹਾਡੇ ਦੂਰ ਦੇ ਰਿਸ਼ਤੇਦਾਰ ਵੀ ਨੇੜੇ ਦੇ ਬਣ ਜਾਂਦੇ। ਜੇ ਤੁਹਾਡੇ ਕੋਲ ਕੁਛ ਨਹੀਂ ਹੈ ਤੇ ਤੁਹਾਡੇ ਨੇੜੇ ਦੇ ਵੀ ਦੂਰ ਦੇ ਕਹਿੰਦੇ ਭਾਈ ਤੁਸੀਂ ਲੈਣ ਦੇਣ ਕਰਨਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਅਸੀਂ ਕੁਛ ਨਹੀਂ ਦੇਣਾ ਲੈਣਾ। ਸਾਰੇ ਨਹੀਂ ਹਨ, ਪਰ ਬਹੁਤਾਤ ਐਸੇ ਲੋਕ ਹੁੰਦੇ।
ਕਈਆਂ ਨੂੰ ਰਿਸ਼ਤੇਦਾਰਾਂ ਤੇ ਭਰੋਸਾ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮਝਾਉਂਦੇ, ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ। ਇਹ ਮੇਰੇ ਮਿੱਤਰ, ਮਨ ਵਿੱਚ ਚੰਗੀ ਤਰ੍ਹਾਂ ਗੱਲ ਜਾਣ ਲੈ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿ ਨੇਹ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਸਤਿਗੁਰੂ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ, ਕਈ ਵੇਲੇ ਨਾ ਬੰਦਾ ਗੱਲ ਨਹੀਂ ਸਮਝਦਾ, ਯਕੀਨ ਨਹੀਂ ਕਰਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਲੋਕ ਹੈ, ਕਹਿੰਦੇ ਮੇਰਾ ਨਿੱਜੀ ਤਜਰਬਾ ਹੈ, ਮੇਰਾ ਨਿੱਜੀ ਤਜਰਬਾ। ਕਹਿੰਦੇ ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਕੋਈ ਕਿਸੇ ਦਾ ਨਹੀਂ ਹੈ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਜੀਵਨ ਦੇ ਵਿੱਚ ਹਰੇਕ ਬੰਦੇ ਦੇ ਇੱਕ ਦਿਨ ਐਸਾ ਹੁੰਦਾ, ਇੱਕ ਸਮਾਂ ਐਸਾ ਹੁੰਦਾ ਜਿੱਦਣ ਉਹਨੂੰ ਸਮਝ ਆਉਂਦੀ ਕਿ ਰੱਬ ਤੋਂ ਬਗੈਰ ਮੇਰਾ ਕੋਈ ਵੀ ਨਹੀਂ ਹੈ। ਜੇ ਜੁੜ ਜਾਏ ਨਾ ਤੇ ਉਹਦਾ ਜੀਵਨ ਤਬਦੀਲ ਹੋ ਜਾਂਦਾ, ਜੀਵਨ ਦੇ ਵਿੱਚ ਬਦਲਾਅ ਆ ਜਾਂਦਾ। ਪਰ ਸਮਝਦਾ ਹੈ ਕਿ ਬੰਦਾ ਕਹਿੰਦਾ ਮੈਨੂੰ ਮਾਇਆ ਤੇ ਭਰੋਸਾ ਹੈ, ਕਿਸੇ ਨੂੰ ਕਿਸੇ ਤੇ ਭਰੋਸਾ ਹੈ। ਪਰ ਇੱਕ ਦਿਨ ਜੀਵਨ ਦੇ ਵਿੱਚ ਇਹ ਸਮਝ ਲੈ, ਕਹਿੰਦੇ ਮੇਰਾ ਨਿੱਜੀ ਤਜਰਬਾ ਹੈ, ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਵੀ ਸਤਿਗੁਰੂ ਜੀ ਸਾਥ ਕੌਣ ਦੇਗਾ? ਕਹਿੰਦੇ ਨਾਨਕ ਥਿਰ ਹਰ ਭਗਤ ਹੈ। ਸਦਾ ਰਹਿਣ ਵਾਲੀ ਨਾ ਪ੍ਰਮਾਤਮਾ ਦੀ ਭਗਤੀ ਹੈ। ਨਾਨਕ ਥਿਰ ਹਰ ਭਗਤ ਹੈ, ਤਹਿ ਰਾਖੋ ਮਨ ਮਾਹੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਲੋਕਾਂ ਨਾਲ ਨਫ਼ਰਤ ਕਰਨੀ ਹੈ, ਰਿਸ਼ਤੇਦਾਰਾਂ ਨਾਲ ਨਫ਼ਰਤ ਕਰਨ ਲੱਗ ਜਾਣਾ। ਰਹਿਣਾ ਸੰਸਾਰ ਦੇ ਵਿੱਚ ਹੈ, ਪਰ ਉਹਦੇ ਵਿੱਚੋਂ ਉਪਰਾਮ ਰਹਿਣਾ, ਉਹਦੇ ਵਿੱਚੋਂ ਉਪਰਾਮ ਰਹਿਣਾ। ਤੇ ਲੋਕਾਂ ਨੂੰ ਭਰੋਸਾ ਹੈ, ਲੋਕਾਂ ਨੂੰ ਭਰੋਸਾ ਰਿਸ਼ਤੇਦਾਰਾਂ, ਫਿਰ ਲੋਕਾਂ ਨੂੰ ਆਪਣੇ ਸਿਆਣਪ ਦੇ ਉੱਪਰ ਭਰੋਸਾ ਹੈ। ਮੇਰੇ ਕੋਲ ਅਕਲ ਬਹੁਤ ਹੈ। ਪਰ ਨਾ ਸਿਆਣੇ ਨੇ ਜਿਹੜੇ ਕਥਨ ਬਣਾਏ ਆ ਨਾ, ਤੇ ਸੋਚ ਸਮਝ ਕੇ ਬਣਾਏ। ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਉਹ ਜਿੱਦਾਂ ਦੇ ਮਰਜ਼ੀ ਹੋਣ ਲੈ ਜੀ, ਮੇਰੇ ਬੱਚੇ ਮੇਰੇ ਬੱਚੇ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਉਹ ਇੱਦਾਂ ਦੀ ਹਾਲਤ ਹੋ ਜਾਂਦੀ ਤੇ ਉਹਨਾਂ ਨੂੰ ਆਪਣੀ ਸਿਆਣਪ ਤੇ ਭਰੋਸਾ ਹੈ। ਸਤਿਗੁਰੂ ਕਹਿੰਦੇ ਚਤਰਾਈ ਸਿਆਣਪਾਂ ਕਿਤੇ ਕਾਮ ਨਾ ਆਈਏ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈ। ਇਹ ਸਿਆਣਪਾਂ ਨਹੀਂ ਚੱਲਦੀਆਂ। ਸਹਸ ਸਿਆਣਪਾਂ ਲੱਖ ਹੋਇ ਤਾਂ ਇੱਕ ਨਾ ਚੱਲੇ ਨਾਲ, ਇੱਕ ਵੀ ਨਹੀਂ ਚੱਲ।
ਚਤਰਾਈ ਨਾ ਚਤੁਰਭੁਜ ਪਾਈਏ। ਕਈਆਂ ਨੂੰ ਆਪਣੀ ਅਕਲ ਦੇ ਉੱਪਰ ਭਰੋਸਾ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਸਭ ਕੁਝ ਪਰਮੇਸ਼ਰ ਅਕਾਲ ਪੁਰਖ, ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਉਹਨਾਂ ਨੂੰ ਉਸ ਗੱਲ ਤੇ ਭਰੋਸਾ। ਮਹਾਰਾਜ ਕਹਿੰਦੇ ਉਹਨਾਂ ਲੋਕਾਂ ਨੂੰ, ਕਹਿੰਦੇ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਰ। ਭੰਡੀਆ ਕਵਣ ਕੁਮਤ ਤੁਮ ਲਾਗੇ, ਬੁੱਢੋਗੇ ਪਰਵਾਰ ਸਗਲ ਸਿਉ, RAM ਨਾ ਜਪੇ ਅਭਾਗੇ। ਕਹਿੰਦੇ ਕਿਹੜੇ ਪਾਸੇ ਲੱਗਿਆ, ਤੈਨੂੰ ਆਪਣੀ ਸਿਆਣਪ ਤੇ ਆਪਣੀ ਅਕਲ ਤੇ ਭਰੋਸਾ ਹੈ। ਹੁਣ ਕਈ ਐਸੇ ਆ ਜਿਨ੍ਹਾਂ ਨੂੰ ਆਪਣੇ ਤਨ ਦੇ ਉੱਪਰ ਭਰੋਸਾ, ਆਪਣੇ ਸਰੀਰ ਦੇ ਉੱਪਰ ਭਰੋਸਾ, ਮੇਰਾ ਸਰੀਰ। ਮਹਾਰਾਜ ਕਹਿੰਦੇ ਭਾਈ ਕਹਾਂ ਵਿਸਾਸਾ, ਵਿਸਾਸ ਮਤਲਬ ਭਰੋਸਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਕਹਿੰਦੇ ਉਹਦਾ ਵੀ ਭਰੋਸਾ ਨਾ ਕਰੇ। ਪਰ ਜਿਨ੍ਹਾਂ ਨੂੰ ਰੱਬ ਤੇ ਭਰੋਸਾ, ਜਿੱਦਾਂ ਅੱਜ ਗੁਰੂ ਸਾਹਿਬ ਨੇ ਆਖਿਆ ਨਾ, ਰਾਮ ਜਨਾ ਕੋ ਰਾਮ ਭਰੋਸਾ, ਜਿਹੜੇ ਰਾਮ ਦੇ ਜਨ ਹੁੰਦੇ ਨਾ, ਪ੍ਰਮਾਤਮਾ ਦੇ ਪਿਆਰੇ ਹੁੰਦੇ ਆ, ਉਹਨਾਂ ਨੂੰ ਪ੍ਰਮਾਤਮਾ ਤੇ ਭਰੋਸਾ ਹੈ। ਜਿੱਦਾਂ ਤੁਹਾਨੂੰ ਭਰੋਸਾ ਹੈ, ਬਾਣੀ ਪੜ੍ਹਦੇ ਹੋ, ਸੰਗਤ ਕਰਦੇ ਹੋ, ਸੇਵਾ ਕਰਦੇ ਹੋ, ਕਿਉਂਕਿ ਭਰੋਸਾ ਬਣ ਜਾਏ ਜੀਵਨ ਦੇ ਵਿੱਚ। ਰਾਮ ਜਨਾ ਕੋ ਰਾਮ ਭਰੋਸਾ, ਉਹਨਾਂ ਨੂੰ ਪਰਮੇਸ਼ਰ ਦੇ ਉੱਪਰ ਭਰੋਸਾ। ਇੱਕ ਬੜੀ ਸੋਹਣੀ ਗਾਥਾ ਕਿਸੇ ਨੇ ਲਿਖੀ। ਇੱਕ ਨਾ ਬੰਦਾ ਆਪਣੀ ਘਰਵਾਲੀ ਦੇ ਨਾਲ ਘਰ ਦੀ ਛੱਤ ਤੇ ਖੜਾ ਸੀ ਤੇ ਘਰਵਾਲੀ ਤੇ ਘਰਵਾਲਾ ਦੋਨੇ ਪਾਨ ਖਾ ਰਹੇ ਸੀ। ਤੇ ਉਹ ਘਰਵਾਲੀ ਨੇ ਕੀ ਕੀਤਾ, ਪਾਨ ਖਾਂਦਿਆਂ ਖਾਂਦਿਆਂ ਤੇ ਥੁੱਕ ਜਿਹੜਾ ਸੀ ਨਾ ਥੱਲੇ ਸੁੱਟ ਦਿੱਤਾ। ਥੱਲੇ ਇੱਕ ਪ੍ਰਭੂ ਦਾ ਪਿਆਰਾ ਮਹਾਂਪੁਰਸ਼ ਜਾ ਰਿਹਾ ਸੀ ਤੇ ਉਹਦੇ ਸਿਰ ਦੇ ਉੱਪਰ ਥੁੱਕ ਪੈ ਗਈ। ਉਹਨੇ ਹੱਥ ਮਾਰਿਆ, ਹੱਥ ਗੰਦਾ ਹੋ ਗਿਆ, ਉੱਪਰ ਦੇਖਿਆ, ਉਹ ਤਾਂ ਰੱਬ ਦਾ ਪਿਆਰਾ, ਉਹਨੂੰ ਸ਼ੁਕਰ ਕੀਤਾ ਚਲੋ ਥੁੱਕ ਹੀ ਆ, ਹੋਰ ਸਾਫ਼ ਕੀਤਾ, ਅੱਗੇ ਨੂੰ ਚਲਾ ਗਿਆ, ਅੱਗੇ ਜਾ ਕੇ ਬਹਿ ਗਿਆ। ਹੁਣ ਉਹਨੂੰ ਜਿਹੜਾ ਜੋਰੂ ਦਾ ਗੁਲਾਮ ਸੀ ਨਾ, ਪਤਨੀ ਦਾ ਗੁਲਾਮ, ਉਹਨੂੰ ਬੜਾ ਗੁੱਸਾ ਆਇਆ ਵੀ ਮੇਰੀ ਘਰਵਾਲੀ ਨੂੰ ਦੇਖਿਆ ਕਿੱਦਾਂ। ਉਹਨੇ ਤਾਂ ਵਿਚਾਰੇ ਨੂੰ ਉੱਪਰ ਦੇਖਿਆ ਸੀ ਵੀ ਕਿਹਨੇ ਥੁੱਕ ਪਾਇਆ। ਤੇ ਘਰਵਾਲੀ ਆਖਦੀ ਇਹਨੂੰ ਸਬਕ ਸਿਖਾ ਕੇ ਆਓ। ਆਇਆ ਥੱਲੇ, ਡੰਡਾ ਚੁੱਕ ਲਿਆ, ਦੋ ਚਾਰ ਉਸ ਮਹਾਂਪੁਰਸ਼ ਦੇ ਡੰਡੇ ਮਾਰ ਦਿੱਤੇ। ਬੜਾ ਖੁਸ਼ ਬਹਾਦਰ ਹੋ ਗਿਆ ਵੀ ਮੈਂ ਘਰਵਾਲੀ ਦੇ ਸਾਹਮਣੇ ਬਹਾਦਰੀ ਕਰਕੇ ਆਇਆ। ਤੇ ਜਦੋਂ ਨਾ ਪੌੜੀਆਂ ਚੜ੍ਹਿਆ ਤੇ ਪੌੜੀਆਂ ਤੋਂ ਪੈਰ ਸਲਿੱਪ ਕਰ ਗਿਆ ਤੇ ਡਿੱਗਿਆ, ਤੇ ਡਿੱਗਦੇ ਸਾਰ ਮੌਤ ਹੋ ਗਈ, ਮਰ ਗਿਆ। ਹੋਸ਼ ਆ ਗਈ ਘਰਵਾਲੀ ਨੂੰ, ਭੱਜੀ ਆਈ, ਆਂਦਿਆਂ ਪਹਿਲਾਂ ਮਹਾਂਪੁਰਸ਼ ਦੇ ਪੈਰਾਂ ਨੂੰ ਫੜਿਆ ਕਿ ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ, ਇਹਨੂੰ ਜੀਂਦਾ ਕਰ ਦਿਓ। ਕਹਿੰਦਾ ਆਪਣੀ ਤਾਂ ਲੜਾਈ ਕੋਈ ਨਹੀਂ, ਆਪਣੀ ਤਾਂ ਲੜਾਈ ਕੋਈ ਨਹੀਂ ਹੈ, ਇਹ ਲੜਾਈ ਤਾਂ ਦੋ ਖਸਮਾਂ ਦੀ ਹੈ। ਇਹ ਤੇਰਾ ਖਸਮ ਸੀ, ਮੇਰਾ ਖਸਮ ਪਰਮਾਤਮਾ ਹੈ। ਮੈਨੂੰ ਉਹ 'ਤੇ ਭਰੋਸਾ, ਤੈਨੂੰ ਇਹ 'ਤੇ ਭਰੋਸਾ ਸੀ। ਬੜੀਆਂ ਚਾਰ ਸੋਹਣੀਆਂ ਲਾਈਨਾਂ ਲਿਖੀਆਂ ਕਿਸੇ ਨੇ, ਕਹਿੰਦੇ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ, ਮੇਰੇ ਮਾਲਕ ਕੋ ਮੇਰੀ ਹਮਾਇਤ ਜ਼ਰੂਰ ਥੀ। ਤੇਰਾ ਮਾਲਕ ਆਇਆ ਉਹ ਸੱਟ ਪਟਾ ਗਿਆ, ਤੇ ਮੇਰੇ ਮਾਲਕ ਕੋ ਵੀ ਖਿਆਲ ਆ ਗਿਆ। ਤੇਰਾ ਮਾਲਕ ਆਇਆ ਉਹ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਉਹ ਲੇਖਾ ਚੁਕਾ ਗਿਆ। ਤੇ ਇਹ ਤਾਂ ਮਾਲਕਾਂ ਦੀ ਲੜਾਈ ਸੀ, ਖਸਮਾਂ ਦੀ ਲੜਾਈ ਸੀ। ਤੇ ਮੈਨੂੰ ਉਹ 'ਤੇ ਭਰੋਸਾ ਹੈ। ਰਾਮ ਜਨਾ ਕੋ ਰਾਮ ਭਰੋਸਾ। ਤੇ ਜਿਨ੍ਹਾਂ ਨੂੰ ਭਰੋਸਾ ਹੁੰਦਾ ਨਾ, ਉਹ ਕਹਿੰਦੇ ਸਤਿਗੁਰੂ ਮਹਾਰਾਜ ਸਾਨੂੰ ਭਰੋਸਾ ਤੇਰੇ ਤੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਏ ਨਾ ਖੰਡਸ ਅਵਗੁਣ ਮੇਰਾ। ਕਿੱਡਾ ਭਰੋਸਾ ਹੈ ਸਾਧ ਸੰਗਤ ਜੀ, ਕਿੰਨਾ ਭਰੋਸਾ ਹੋਣਾ ਚਾਹੀਦਾ। ਕਦੇ ਸਿੱਖ ਲਈਏ, ਸਾਡੇ ਬਾਬਿਆਂ ਕੋਲ ਸਿੱਖ ਲਓ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਕੋਲੋਂ ਸਿੱਖ ਲਓ, ਡੋਲੇ ਨਹੀਂ ਸਾ। ਕਿੰਨਾ ਭਰੋਸਾ ਹੋਣਾ ਚਾਹੀਦਾ ਆਪਣੇ ਗੁਰੂ ਦੇ ਉੱਪਰ, ਆਪਣੇ ਰੱਬ ਦੇ ਉੱਪਰ। ਕੋਈ ਆਲੇ ਦੁਆਲੇ ਨਹੀਂ ਹੈ, ਦੁਸ਼ਮਣ ਹੀ ਦੁਸ਼ਮਣ ਹੈ। ਪਰ ਉਹ 7 ਤੇ 9 ਸਾਲ ਦੀਆਂ ਛੋਟੀਆਂ ਛੋਟੀਆਂ ਜਿੰਦਾਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਭਰੋਸਾ ਆਪਣੇ ਗੁਰੂ ਦੇ ਉੱਪਰ ਹੈ, ਆਪਣੇ ਪਰਮੇਸ਼ਰ ਦੇ ਉੱਪਰ ਹੈ। ਉਹਨਾਂ ਨੂੰ ਪਤਾ ਹੈ ਕਿ ਮਾਰਨ ਵਾਲਾ, ਰੱਖਣ ਵਾਲਾ ਪਰਮੇਸ਼ਰ ਹੈ। ਤੇ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਉਹਨਾਂ ਨੂੰ ਭਰੋਸਾ ਸੀ, ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੇ ਕਰਾਵੇ ਸੁਆਮੀ ਸਾ ਮਸਲਤ ਪਰਵਾਨ। ਉਹਨਾਂ ਨੂੰ ਭਰੋਸਾ ਸੀ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਤੇ ਜਿਹੜੇ ਨਾਮ ਜਪਦੇ ਆ, ਜਿਨ੍ਹਾਂ ਨੂੰ ਭਰੋਸਾ ਆਪਣੇ ਮਾਲਕ ਦੇ ਉੱਪਰ ਹੁੰਦਾ ਹੈ, ਤੇ ਮਹਾਰਾਜ ਅੱਗ ਬਖਸ਼ਿਸ਼ ਕਰ ਰਹੇ ਆ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਅੰਦੇਸਾ ਮਤਲਬ ਸਹਿਮ, ਸਾਰੇ ਡਰ, ਸਾਰੀਆਂ ਫਿਕਰਾਂ ਚਿੰਤਾਵਾਂ ਖਤਮ ਹੋ ਗਈਆਂ। ਕਦੋਂ? ਜਦੋਂ ਪਰਮੇਸ਼ਰ ਦਾ ਨਾਮ ਜਪਿਆ। ਨਾਮ ਜਪਤ ਚਿੰਤਾ ਸਭ ਜਾਏ। ਪਰਮੇਸ਼ਰ ਦਾ ਨਾਮ ਸਿਮਰਨ ਕਰਨ ਦੇ ਨਾਲ, ਉਹਦੀ ਭਗਤੀ ਕਰਨ, ਜਦੋਂ ਬਾਣੀ ਆਏਗੀ ਨਾ ਸਾਡੇ ਅੰਦਰ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ ਰਹਾਉ। ਸਿਮਰਤ ਸੁਆਮੀ ਕਿਲਵਿਖ ਨਾਸੇ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਕਰਨ ਦੇ ਨਾਲ ਕੀ ਹੁੰਦਾ? ਕਿਲ ਵਿਖ, ਪਾਪ ਪਰਮਾਤਮਾ ਨਾਸ ਕਰ ਦਿੰਦਾ, ਜਿਹਦੀ ਆਪਾਂ ਭਗਤੀ ਕਰਦੇ। ਸਿਮਰਤ ਸੁਆਮੀ ਕਿਲ ਵਿਖ ਨਾਸੇ, ਸੂਖ ਸਹਜ ਆਨੰਦ ਨਿਵਾਸੇ। ਉਹਨਾਂ ਦੇ ਮਨ ਦੇ ਵਿੱਚ ਆਤਮਿਕ ਸੁੱਖ, ਆਤਮਿਕ ਅਡੋਲਤਾ, ਆਤਮਿਕ ਆਨੰਦ ਨਿਵਾਸ ਕਰ ਲੈਂਦਾ। ਉਹਨਾਂ ਨੂੰ ਭਰੋਸਾ ਹੈ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਰਹਾਉ। ਸਾਧ ਸੰਗ ਕਛ ਭਉ ਨਾ ਭਰਾਤੀ। ਗੁਰੂ ਕਾ ਸੰਗ ਕਰਨ ਦੇ ਨਾਲ, ਗੁਰੂ ਕੀ ਸੰਗਤ ਕਰਨ ਦੇ ਨਾਲ ਸਾਨੂੰ ਕਿਸੇ ਪ੍ਰਕਾਰ ਦਾ ਡਰ, ਭ੍ਰਾਂਤੀ ਦਾ ਇੱਥੇ ਅਰਥ ਹੈ ਭਟਕਣਾ, ਕਿਸੇ ਪ੍ਰਕਾਰ ਦੀ ਭਟਕਣਾ ਨਹੀਂ ਰਹਿੰਦੀ। ਸਾਧ ਸੰਗ ਕਛ ਭਉ ਨਾ ਭਰਾਤੀ। ਉਹ ਕੀ ਕਰਦੇ ਆ? ਗੁਣ ਗੋਪਾਲ ਗਾਈਏ ਦਿਨ ਰਾਤੀ। ਉਹ ਗੋਪਾਲ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ, ਉਹਦੇ ਦਿਨ ਰਾਤ ਗੁਣ ਗਾਇਨ ਕਰਦੇ। ਕਰ ਕਿਰਪਾ ਪ੍ਰਭ ਬੰਧਨ ਛੋਟ। ਉਹ ਪ੍ਰਮਾਤਮਾ ਬਖਸ਼ਿਸ਼ ਕਰਕੇ ਵਿਕਾਰਾਂ ਤੋਂ ਛੁਡਾ ਦਿੰਦਾ ਹੈ। ਆਪਾਂ ਕੋਸ਼ਿਸ਼ ਕਰੀਏ ਨਹੀਂ ਹੋ ਸਕਦਾ, ਪਰ ਉਹ ਸਤਿਗੁਰੂ ਕਿਰਪਾ ਕਰਦਾ ਹੈ। ਬੰਧਨ ਬੰਨਣ ਵਾਲੇ ਬਥੇਰੇ ਆ। ਕਿਸੇ ਕੋਲ ਜਾਓਗੇ ਨਾ, ਕਿਸੇ ਨੇ ਕੋਈ ਧਾਗਾ ਬੰਨ੍ਹ ਦੇਣਾ, ਕਿਸੇ ਨੇ ਕੋਈ ਧਾਗਾ ਬੰਨ੍ਹ ਦੇਣਾ, ਕੋਈ ਕਾਲਾ ਧਾਗਾ ਬੰਨੀ ਫਿਰਦਾ, ਕੋਈ ਲਾਲ ਬੰਨੀ, ਕੋਈ ਪੈਰਾਂ ਤੇ ਕਾਲੇ ਧਾਗੇ ਬੰਨੀ ਫਿਰਦੇ, ਕੋਈ ਮੁੰਦਰੀ ਪਾਈ ਫਿਰਦਾ, ਕੋਈ ਕੁਛ ਕਰਦਾ। ਇਹ ਬੰਧਨ ਹੀ ਹੈ, ਹੋਰ ਕੀ ਹੈ। ਇੱਕ ਸਾਡੀ ਮਾਨਸਿਕ ਗੁਲਾਮੀ ਹੈ, ਅਸੀਂ ਆਜ਼ਾਦ ਹੀ ਨਹੀਂ ਹੋਏ ਇਸ ਤੋਂ। ਉਹ ਸਾਡੇ ਅੰਦਰ ਗੁਲਾਮੀ ਪਾ ਦਿੱਤੀ, ਗਲੇ ਵਿੱਚ ਪਾਤਾ, ਤੁਹਾਡੇ ਮੋਢੇ ਤੇ ਬੰਨ੍ਹ ਦਿੱਤਾ, ਪੈਰਾਂ ਵਿੱਚ ਧਾਗੇ ਬੰਨ੍ਹ ਲਏ। ਇੱਕ ਗੁਲਾਮੀ ਦੀ ਨਿਸ਼ਾਨੀ, ਮਾਨਸਿਕ ਸੋਚ ਸਾਡੀ ਗੁਲਾਮ ਕਰਦੇ। ਤੇ ਜਿੰਨੇ ਤੱਕ ਅਸੀਂ ਇਹ ਤੋਂ ਆਜ਼ਾਦ ਹੀ ਨਹੀਂ ਹੁੰਦੇ, ਤੇ ਬੰਧਨ ਬੰਧਨ ਬਣੇ ਬਹੁਤ ਹੈ, ਪਰ ਦੁਨੀਆ ਵਿੱਚ ਜੇ ਕੋਈ ਬੰਧਨ ਕੱਟ ਸਕਦਾ ਹੈ, ਉਹ ਸਤਿਗੁਰੂ ਸਮਰੱਥ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਕਰ ਕਿਰਪਾ ਪ੍ਰਭ ਬੰਧਨ ਛੋਟ। ਤੇ ਬੰਧਨਾਂ ਤੋਂ ਛੁਡਵਾ ਲੈਂਦਾ ਤੇ ਕਰਦਾ ਕੀ ਆ? ਚਰਨ ਕਮਲ ਕੀ ਦੀਨੀ ਓਟ। ਆਪਣੇ ਉਪਦੇਸ਼ਾਂ ਦੀ, ਆਪਣੇ ਨਾਮ ਦੀ, ਆਪਣੇ ਸੇਵਕ ਨੂੰ ਓਟ ਦੇ ਦਿੰਦਾ, ਸਹਾਰਾ ਦੇ ਦਿੰਦਾ। ਆਖਰ ਵਿੱਚ ਸਤਿਗੁਰ ਕਹਿੰਦੇ ਆ, ਕਹੋ ਨਾਨਕ ਮਨ ਭਈ ਪ੍ਰਤੀਤ। ਇੱਥੇ ਮਨ ਦੇ ਨੰਨੇ ਨੂੰ ਸਿਆਰੀਏ, ਮਨ ਦੇ ਵਿੱਚ ਪ੍ਰਤੀਤ ਦਾ ਅਰਥ ਹੁੰਦਾ ਸ਼ਰਧਾ, ਨਿਸ਼ਚਾ। ਇੱਕ ਸ਼ਬਦ ਹੈ ਪ੍ਰੀਤ, ਇੱਕ ਹੁੰਦਾ ਪ੍ਰਤੀਤ।
ਤੇ ਪ੍ਰੀਤ ਵੀ ਤਾਂ ਹੀ ਬਣਦੀ ਹੈ ਜੇ ਸਾਡੇ ਅੰਦਰ ਪ੍ਰਤੀਤ ਹੈ, ਸਾਡੇ ਅੰਦਰ ਸ਼ਰਧਾ ਹੈ, ਸਾਡੇ ਅੰਦਰ ਨਿਸ਼ਚਾ ਹੈ। ਕਹੋ ਨਾਨਕ ਮਨ, ਮਨ ਦੇ ਵਿੱਚ, ਮਨ ਭਈ ਪ੍ਰਤੀਤ, ਮਨ ਦੇ ਵਿੱਚ ਪ੍ਰਤੀਤ ਬਣ ਗਈ, ਨਿਸ਼ਚਾ ਬਣ ਗਿਆ, ਵਿਸ਼ਵਾਸ ਬਣ ਗਿਆ, ਭਰੋਸਾ ਬਣ ਗਿਆ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਤੇ ਉਹ ਪ੍ਰਮਾਤਮਾ ਦਾ, ਅਕਾਲ ਪੁਰਖ ਦਾ ਜਸ ਰੋਜ਼ਾਨਾ ਪੀਂਦਾ ਹੈ। ਨਿਰਮਲ ਜਸ ਪੀਵੈ ਜਨ ਨੀਤ। ਸਿਮਰਨ ਕਰਨਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸਹਿਜ ਪਾਠ ਕਰਨਾ, ਇਹ ਰੋਜ਼ ਪੀਂਦਾ ਹੈ। ਨਿਰਮਲ ਜਸ ਪੀਵੈ ਜਨ ਕੀਤ। ਮਹਾਰਾਜ ਕਹਿੰਦੇ ਭਾਈ ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਪਰ ਭਰੋਸਾ ਜਿਹੜਾ ਹੈ, ਵਿਸ਼ਵਾਸ ਜਿਹੜਾ ਹੈ, ਉਹ ਆਪਣੇ ਮਾਲਕ ਦੇ ਉੱਪਰ ਰੱਖਣਾ ਹੈ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਸਾਰੇ ਫਿਕਰ, ਸਾਰੀਆਂ ਚਿੰਤਾਵਾਂ, ਸਾਰੇ ਸਹਿਮ ਖਤਮ ਹੋ ਜਾਣਗੇ ਜਦੋਂ ਤੁਸੀਂ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋਗੇ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।